ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਹਵੇਲੀ ਲੈ ਕੇ ਆਏ ਹਾਂ ਜੋ ਕਿ ਘੱਟ ਜਗ੍ਹਾ ਦੇ ਵਿੱਚ ਬਣੀ ਹੋਈ ਆ। ਤੇ ਜੇਕਰ ਤੁਹਾਡੇ ਕੋਲ ਵੀ ਛੋਟਾ ਪਰਿਵਾਰ ਆ ਤੁਹਾਡਾ ਤੇ ਥੋੜੀ ਜਗ੍ਹਾ ਦੇ ਵਿੱਚ ਤੁਸੀਂ ਹਵੇਲੀ ਟਾਈਪ ਕੋਠੀ ਬਣਾਉਣੀ ਚਾਹੁੰਦੇ ਹੋ ਤਾਂ ਬਹੁਤ ਵਧੀਆ ਪਲਾਨ ਬਣਿਆ ਹੋਇਆ ਦੋਸਤੋ। ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ ਅੰਦਰ ਦਾ ਪਲਾਨ ਕਿਵੇਂ ਕਿਵੇਂ ਦਾ। ਇਸ ਦੇ ਵਿੱਚ ਦੋ ਬੈੱਡਰੂਮ ਬਣੇ ਹੋਏ ਨੇਗੇ, ਇੱਕ ਡਰਾਇੰਗ ਰੂਮ ਤੇ ਸਟੋਰ ਵੀ ਨਾਲ ਅਟੈਚ ਹੈਗਾ ਤੇ ਬਹੁਤ ਵਧੀਆ ਪਲਾਨ ਹੈ ਦੋਸਤੋ। ਉੱਪਰ ਵੀ ਇਸ ਦੇ ਵਿੱਚ ਇੱਕ ਖਾਸੀਅਤ ਕੀ ਹੈ, ਦੋ ਰਸੋਈਆਂ ਬਣੀਆਂ ਹੋਈਆਂ ਨੇ, ਨੀਚੇ ਵੀ ਕਿਚਨ ਬਣਿਆ ਹੋਇਆ ਤੇ ਉੱਪਰ ਵੀ ਕਿਚਨ ਬਣਿਆ ਹੋਇਆ। ਤੇ ਜੇਕਰ ਇਹ ਗੱਲ ਕਰੀਏ ਤਾਂ ਬਾਈ ਗੁਣਤਾਜ ਜੋ ਕਿ ਬਰਨਾਲੇ ਤੋਂ, ਉਹਨਾਂ ਦੀ ਇਹ ਹਵੇਲੀ ਹੈ ਦੋਸਤੋ। ਸੋ ਬਾਈ ਇਹ ਹੁਣ ਹੈ ਨਹੀਂ ਸੀਗੇ, ਆਪਾਂ ਨੂੰ ਮਿਲ ਨਹੀਂ ਸਕੇ ਹੈਗੇ, ਅੱਜ ਉਹ ਗਏ ਨੇਗੇ ਤਾਂ ਆਪਾਂ ਤੁਹਾਨੂੰ ਪਰ ਵੀਡੀਓ ਦਿਖਾਉਣਾ। ਉਹਨਾਂ ਦੇ ਤਾਇਆ ਜੀ ਆਪਣੇ ਨਾਲ ਨੇਗੇ, ਉਹਨਾਂ ਨਾਲ ਵੀ ਗੱਲਬਾਤ ਕਰਾਵਾਂਗੇ ਦੋਸਤੋ। ਸੋ ਇੱਕ ਵਾਰ ਤੁਸੀਂ ਜਸਟ ਫਰੰਟ ਐਲੀਵੇਸ਼ਨ ਵੇਖ ਸਕਦੇ ਹੋ। ਸੋ ਆਜੋ ਦੋਸਤੋ, ਜਿਹੜਾ ਕਿ ਇਹ ਪਲਾਟ ਹੈ ਹਵੇਲੀ ਦਾ, ਜੋ ਕਿ ਤੁਸੀਂ ਦੇਖ ਰਹੇ ਹੋ ਜਗ੍ਹਾ, ਇਹਦੀ ਚੌੜਾਈ ਹੈਗੀ ਆ ਪੈਂਤੀ ਫੁੱਟ ਤੇ ਲੰਬਾਈ ਹੈਗੀ ਆ ਪੰਤਾਲੀ ਫੁੱਟ। ਪੈਂਤੀ ਬਾਏ ਪੰਤਾਲੀ ਦਾ ਇਹ ਜੋ ਕਿ ਕਵਰਡ ਏਰੀਆ ਗਾ। ਸੋ ਸਾਢੇ ਪੰਦਰਾਂ ਸੌ ਸੋਲਾਂ ਸੌ ਸਕੁਅਰ ਫੁੱਟ ਇਹ ਨੀਚੇ ਗਰਾਊਂਡ ਫਲੋਰ ਬਣਿਆ ਹੋਇਆ ਤੇ ਉੱਪਰ ਹਜ਼ਾਰ ਕੁ ਸਕੁਅਰ ਫੁੱਟ ਉੱਪਰ ਬਣਿਆ ਹੋਇਆ ਹੈਗਾ। ਬਹੁਤ ਸੋਹਣਾ ਪਲਾਨ ਹੈ। ਸੋ ਇਹ ਸਭ ਤੋਂ ਪਹਿਲਾਂ ਤਾਂ ਪੋਰਚ ਆ ਜਾਂਦਾ ਹੁੰਦਾ, ਜੋ ਕਿ ਤੁਸੀਂ ਦੇਖ ਰਹੇ ਹੋ, ਕਾਫੀ ਖੁੱਲਾ ਪੋਰਚ ਬਣਿਆ ਹੋਇਆ ਹੈਗਾ। ਤੇ ਇੱਧਰ ਆਪਾਂ ਚੁੱਲ੍ਹਾ ਚੌਂਕਾ ਬਣਾ ਲਿਆ ਨਾ ਯਾਰ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵੈਸੇ ਦੋ ਗੱਡੀਆਂ ਦੀ ਥਾਂ ਹੀ ਹੈ ਮੌਜ ਨਾਲ, ਕਾਫੀ ਖੁੱਲਾ ਬਣਿਆ ਹੋਇਆ।
ਹਾਂ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਸੋ ਬਾਈ ਇਧਰੋਂ ਦਿਖਾ ਦਿਓ ਥੋੜਾ। ਤੇ ਇਹ ਪਾਰਕ ਦੀ ਜਗ੍ਹਾ ਛੱਡਤੀ ਜੀ ਉਰੇ, ਪਾਰਕ ਬਣਵਾਉਣੀ ਹੈ ਨਾ ਜੀ ਉਰੇ।
ਪਾਰਕ ਦੀ ਜਗ੍ਹਾ 'ਚ। ਹਾਂਜੀ।
ਹੂੰ, ਤੇ ਆਈ ਨਹੀਂ ਜੀ ਘਾਹ ਵਾਲੇ ਜੀ ਲਵਾਉਣਾ ਕੋਈ?
ਨਾਲ ਲਵਾਵਾਂਗੇ ਜੇ, ਪਰਸੋਂ ਹੀ ਮਿੱਟੀ ਪਵਾਈ ਆ, ਮੀਂਹ ਪੈ ਗਿਆ।
ਅੱਛਾ ਅੱਛਾ ਜੀ, ਪਰਸੋਂ ਮਿੱਟੀ ਲਵਾ- ਪਵਾਈ ਹੈ।
ਹਾਂ,
ਠੀਕ ਹੈ ਜੀ। ਫਿਰ ਉਹ ਹਾਂ ਜੀ ਥੋੜਾ ਸੁੱਕੂਗਾ ਫਿਰ ਲੱਗੂ।
ਸੁੱਕੂਗਾ ਫੇਰ ਪੱਧਰ ਕਰਾਂਗੇ, ਫੇਰ ਜਾ ਕੇ ਲੱਗੂ।
ਠੀਕ ਹੈ, ਠੀਕ ਹੈ ਜੀ, ਠੀਕ ਆ। ਤੇ ਸੋ ਦੋਸਤੋ ਕਾਫੀ ਵਰਕ ਰਹਿੰਦਾ ਹੈ ਜੀ, ਟਾਈਲ ਵਗੈਰਾ ਚੜਨ ਵਾਲੀ ਆ ਕਾਫੀ ਜਗ੍ਹਾ ਤੇ, ਜਿਵੇਂ ਕਿ ਉਹ ਵੇਖ ਰਹੇ ਹੋ ਤੁਸੀਂ, ਉਸ ਤੇ ਵੀ ਟਾਈਲ ਦਾ ਵਰਕ ਹੋਣਾ। ਸੋ ਉੱਪਰ ਵੀ ਕਈ ਜਗ੍ਹਾ ਤੇ ਟਾਈਲ ਚੜਨ ਵਾਲੀ ਹੈਗੀ ਤੇ ਕੰਮ ਰਹਿੰਦਾ, ਪੇਂਟ ਦਾ ਕੰਮ ਰਹਿੰਦਾ। ਇਸ ਕੋਠੀ ਦੇ ਵਿੱਚ ਸਿਰਫ ਜੋੜੀਆਂ, ਕੁਛ ਇੰਟੀਰੀਅਰ ਦਾ ਕੰਮ ਵੀ ਬਾਕੀ ਹੈ ਤੇ ਡਾਊਨ ਸੀਲਿੰਗ ਵਗੈਰਾ ਦਾ ਕੰਮ, ਥੋੜਾ ਬਹੁਤਾ ਪੀਓਪੀ ਦਾ ਕੰਮ ਹੋ ਚੁੱਕਿਆ। ਸੋ ਇੱਧਰ ਆ ਜਾਓ ਬਈ, ਦਿਖਾ ਦਿਓ। ਇਹ ਪੋਰਚ ਬਣਿਆ ਹੋਇਆ ਜੋ ਕਾਫੀ ਖੁੱਲਾ ਪੋਰਚ ਹੈ। ਤੇ ਇਹ ਦਿਖਾਓ ਬਈ ਜੋੜੀ, ਜੋ ਕਿ ਬਹੁਤ ਵਧੀਆ ਜੋੜੇ ਲੱਗੇ ਹੋਈਆਂ ਦੋਸਤੋ। ਆ ਵੇਖ ਸਕਦੇ ਹੋ ਤੁਸੀਂ, ਸਮੇ ਸਮਰੇਕਾ ਲਗਾਇਆ ਹੋਇਆ ਜੋ ਕਿ ਸਰਮੈਕਾ ਜੋ ਕਿ ਬੋਰਡ ਦੇ ਉੱਪਰ, ਤੇ ਡਿਜ਼ਾਈਨਿੰਗ ਕਾਫੀ ਵਧੀਆ ਬਣੀ ਹੋਈ ਹੈ। ਫਿਨਿਸ਼ਿੰਗ ਬਿਲਕੁਲ ਪਾਲਿਸ਼ ਦੀ ਤਰ੍ਹਾਂ ਵਧੀਆ ਕੁਆਲਿਟੀ ਦਾ ਸਮੇਕਾ ਲੱਗਿਆ ਹੋਇਆ। ਸੋ ਇੱਧਰ ਰਾਈਟ ਸਾਈਡ ਤੇ ਜੋ ਤੁਸੀਂ ਦੇਖ ਰਹੇ ਹੋ ਕਿਚਨ ਬਣਿਆ ਹੋਇਆ, ਰਸੋਈ ਆਪਣੀ ਵਧੀਆ ਕਾਫੀ ਖੁੱਲੀ ਰਸੋਈ ਬਣੀ ਹੋਈ ਹੈ।
ਰਸੋਈ।
ਇਸ ਦੇ ਵਿੱਚ ਵੀ ਇੰਟੀਰੀਅਰ ਦਾ ਕੰਮ ਥੋੜਾ ਰਹਿੰਦਾ, ਸੋ ਬਾਕਸ ਵਗੈਰਾ ਰਹਿੰਦਾ ਹੈ ਨਾ ਜੀ, ਜੇ ਕੰਮ ਆਪਣਾ ਅਧੂਰਾ ਹੈ ਜੀ।
ਹਾਂਜੀ, ਰਹਿੰਦਾ ਰਹਿੰਦਾ। ਹਾਂਜੀ।
ਹਾਂ ਠੀਕ ਹੈ ਜੀ। ਤੇ ਆਜੋ ਬਈ ਇੱਧਰ ਦਿਖਾ ਦਿਓ। ਸੋ ਲੈਫਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ ਜੋ ਕਿ ਹਾਂਜੀ ਡਰਾਇੰਗ ਰੂਮ ਆ ਗਿਆ ਇਹ।
ਇਹ ਬੈੱਡਰੂਮ, ਡਰਾਇੰਗ ਰੂਮ।
ਤੇ ਇਹ ਜੀ ਇੱਕ ਅਲਮਾਰੀ ਟਾਈਪ ਬਣ ਗਿਆ ਨਾ ਜੀ, ਅਲਮਾਰੀ ਬਣ ਜੂਗੀ ਪੂਰੇ, ਬਸ ਉਹ ਕਵਰ ਕਰ ਦੇਣਗੇ ਇਹਨੂੰ।
ਅਲਮਾਰੀ ਬਣ ਜੂਗੀ। ਹਾਂ, ਸਾਰਾ ਕੱਪ- ਬਣਾ ਕੇ। ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ ਜੀ। ਅਲਮਾਰੀ ਟਾਈਪ ਪੂਰਾ ਤਿਆਰ ਹੋ ਗਿਆ।
ਜਦੋਂ ਪੂਰਾ ਤਿਆਰ ਹੋ ਗਿਆ ਨਾ। ਹਾਂ,
ਠੀਕ ਹੈ, ਠੀਕ ਹੈ ਜੀ। ਤੇ ਵਧੀਆ ਕਾਫੀ ਏਰੀਆ। ਇਹ ਟਾਇਲ ਕਿੱਥੋਂ ਲਿਆਂਦੀ ਸੀ ਪਤਾ ਹੋਵੇ?
ਟਾਇਲ ਮੋੜਾਂ ਤੋਂ।
ਮੋੜਾਂ ਤੋਂ ਆਈ ਹੋਈ ਹੈ ਜੀ ਸਾਰੀ ਟਾਇਲ।
ਹਾਂਜੀ, ਹਾਂ।
ਠੀਕ ਹੈ। ਤੇ ਲਾਈ ਭਈਆਂ ਨੇ ਕਿ ਆਪਣੀ ਮਿਸਤਰੀ ਨੇ?
ਭਾਈ ਨੇ।
ਦੋਸਤੋ ਇਹ ਦੇਖ ਸਕਦੇ ਹੋ ਤੁਸੀਂ ਜੋ ਕਿ ਡਿਜ਼ਾਈਨਿੰਗ ਬਣਾਈ ਹੋਈ ਹੈਗੀ, ਇੰਟੀਰੀਅਰ ਦੇ ਕੰਮ ਬਹੁਤ ਵਧੀਆ ਕੀਤਾ ਹੋਇਆ ਜਿੰਨਾ ਕੁ ਹੋਇਆ ਹੋਇਆ। ਸੋ ਬਾਕੀ ਰਹਿੰਦਾ ਕੰਮ ਕਾਫੀ ਜ਼ਿਆਦਾ। ਤੇ ਇਹ ਲੋਬੀ ਆ ਜਾਂਦੀ ਹੈ ਜੋ ਕਿ, ਤੇ ਇੱਧਰ ਸਟੇਅਰਕੇਸ ਦੀ ਜਗ੍ਹਾ ਤੇ ਉੱਪਰ ਡਿਊਪਲੈਕਸ ਰੱਖੀ ਹੋਈ ਹੈ ਕੋਠੀ, ਚਾਨਣ ਪੈਂਦਾ ਵਧੀਆ।
ਸੋ ਦੋਸਤੋ, ਇੱਧਰ ਜੋ ਲੈਫਟ ਸਾਈਡ ਤੇ ਦੇਖ ਰਹੇ ਹੋ ਤੁਸੀਂ, ਕਾਬੋਰਡ ਵਗੈਰਾ ਬਣਾਏ ਹੋਏ ਨੇ ਜੋ ਕਿ ਪੌੜੀਆਂ ਦੇ ਨੀਚੇ। ਤੇ ਇੱਧਰ ਦੇਖ ਸਕਦੇ ਹੋ ਤੁਸੀਂ ਇੰਟੀਰੀਅਰ ਦੇ ਕਾਫੀ ਇਹ ਸਨਮਾਨ ਚਿੰਨ੍ਹ ਨੇ ਜੋ ਕਿ ਮਿਲੇ ਹੋਏ ਨੇਗੇ ਕਾਫੀ ਜ਼ਿਆਦੇ।
ਇਹ ਪ੍ਰੈਸ ਵਾਲਾ। ਇਹ ਤਾਂ ਬਹੁਤ ਜ਼ਿਆਦਾ ਇਹਨਾਂ ਦੇ ਉੱਧਰ ਪਏ ਨੇ ਭਰੇ।
ਅੱਛਾ ਜੀ, ਹੋਰ ਸਾਈਡ ਤੇ ਹੀ ਪਏ ਨੇ। ਠੀਕ ਹੈ, ਠੀਕ ਹੈ ਜੀ। ਸੋ ਇੱਧਰ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਦੋ ਬੈੱਡਰੂਮ ਬਣੇ ਹੋਏ ਨੇ, ਇੱਕ ਲੈਫਟ ਸਾਈਡ ਤੇ ਇੱਕ ਰਾਈਟ ਸਾਈਡ ਤੇ, ਤੇ ਵਿਚਾਲੇ ਵਾਸ਼ਰੂਮ ਅਟੈਚ ਹੈਗਾ।
ਬਾਥਰੂਮ।
ਤੇ ਇੱਥੇ ਦੋਸਤੋ ਵਾਸ਼ ਬੇਸਨ ਦੀ ਜਗ੍ਹਾ ਆ ਗਈ ਜੋ ਕਿ ਵੈਂਟੀ ਤਿਆਰ ਹੋਣੀ ਹੈਗੀ। ਸਾਹਮਣੇ ਜੋ ਕਿ ਵਾਸ਼ਰੂਮ ਹੈਗਾ, ਉਹ ਇੱਕ ਬੈੱਡਰੂਮ ਨਾਲ ਅਟੈਚ ਹੈਗਾ ਜੋ ਕਿ ਲੈਫਟ ਸਾਈਡ ਵਾਲੇ ਨਾਲ। ਸੋ ਦੋ ਬੈੱਡਰੂਮ ਨੇਗੇ ਜੋ ਕਿ ਸਾਢੇ ਪੰਦਰਾਂ ਸੌ ਸੋਲਾਂ ਸੌ ਸਕੁਅਰ ਫੁੱਟ ਇਹ ਨੀਚੇ ਬਣਿਆ ਹੋਇਆ ਏਰੀਆ। ਤੇ ਬਈ ਆ ਜੋ ਉੱਪਰ ਦਿਖਾ ਦਿਓ, ਹਜ਼ਾਰ ਕੁ ਸਕੁਅਰ ਫੁੱਟ ਉੱਪਰ ਬਣਿਆ ਹੋਇਆ। ਇਸ ਕੋਠੀ ਦੇ ਵਿੱਚ ਜੋ ਕਿ ਤੁਸੀਂ ਦੇਖ ਰਹੇ ਹੋ ਦੋ ਰਸੋਈਆਂ ਬਣਾਈਆਂ ਹੋਈਆਂ ਦੋਸਤੋ, ਜੋ ਕਿ ਬਾਈ ਦੇ ਕਹਿਣ ਦਾ ਉੱਪਰ ਇਹਨਾਂ ਨੂੰ ਜ਼ਰੂਰਤ ਪੈਂਦੀ ਹੈਗੀ ਜ਼ਿਆਦਾ, ਹਨਾ ਜੀ? ਉੱਪਰ ਕਿਵੇਂ ਅੱਛਾ ਬੰਦੇ ਆਏ ਆਉਂਦੇ ਆਉਂਦੇ ਰਹਿੰਦੇ ਆ, ਹਨਾ ਜੀ?
ਹਾਂਜੀ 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 ਬੰਦੇ ਆਏ ਆਏ ਰਹਿੰਦੇ। ਹਾਂਜੀ ਹਾਂਜੀ।
ਮਤਲਬ ਕਿਚਨ ਬਣਾ ਲਿਆ ਉੱਪਰ ਰਸੋਈ।
ਹਾਂਜੀ, ਇਹ ਵੀ ਤਿਆਰ ਕਰਨ ਵਾਲੀ ਹੈ।
ਠੀਕ ਠੀਕ ਹੈ, ਠੀਕ ਹੈ ਜੀ। ਸੋ ਦੋਸਤੋ, ਇਹ ਲੋਬੀ ਦਾ ਏਰੀਆ ਆ ਜਾਂਦਾ ਕਾਫੀ ਵਧੀਆ। ਤੇ ਇੱਕ ਬੈੱਡਰੂਮ ਸਾਹਮਣੇ ਬਣਿਆ ਹੋਇਆ ਆ, ਵੇਖ ਸਕਦੇ ਹੋ ਤੁਸੀਂ। ਤੇ ਇਸ ਦੇ ਨਾਲ ਵਾਸ਼ਰੂਮ ਅਟੈਚ ਹੈਗਾ ਲੋਬੀ ਦੇ ਨਾਲ, ਜੋ ਆਪਾਂ ਕਾਮਨ ਤੌਰ ਤੇ ਯੂਜ਼ ਕਰ ਸਕਦੇ ਹਾਂ।
ਇਹ ਵੀ ਬਾਥਰੂਮ।
ਤੇ ਇਧਰੋਂ ਬੈੱਡਰੂਮ ਦੇ ਨਾਲ ਵੀ ਅਟੈਚ ਹੈਗਾ। ਤੇ ਇਧਰੋਂ ਜੋ ਕਿ ਨੀਚੇ ਤੁਸੀਂ ਵੇਖਿਆ ਸੀ ਸੇਮ ਅਲਮਾਰੀ ਟਾਈਪ ਉੱਦਾਂ ਦੀ ਜਗ੍ਹਾ ਛੱਡੀ ਹੋਈ ਆ, ਅਲਮਾਰੀ ਤਿਆਰ ਹੋਣੀ ਹੈਗੀ ਇੱਥੇ। ਸੋ ਉੱਪਰ ਡਾਊਨ ਸੀਲਿੰਗ ਦਾ ਡਿਜ਼ਾਈਨ ਦਿਖਾ ਦਿਓ ਬਈ, ਬਹੁਤ ਵਧੀਆ ਡਿਜ਼ਾਈਨ, ਅਲੱਗ-ਅਲੱਗ ਰੂਮਾਂ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਦਿੱਤਾ ਹੋਇਆ ਜੋ ਕਿ ਡਾਊਨ ਸੀਲਿੰਗ ਦਾ। ਤੇ ਇੱਧਰ ਕਿਚਨ ਬਣਾਇਆ ਹੋਇਆ ਇੱਧਰ। ਇਹ ਆਪਾਂ ਫਸਟ ਫਲੋਰ ਦੇ ਉੱਪਰ ਆ ਚੁੱਕੇ ਹਾਂ, ਜੋ ਕਿ ਗਰਾਊਂਡ ਫਲੋਰ ਦੇ ਉੱਪਰ ਵੀ ਕਿਚਨ ਬਣਿਆ ਹੋਇਆ ਤੇ ਉੱਪਰ ਵੀ ਸੇਮ ਕਿਚਨ ਦੇ ਉੱਪਰ। ਤੇ ਇੱਧਰ ਬਾਲਕੋਨੀ ਦਿਖਾ ਦਿਓ ਬਈ। ਸੋ ਇਹ ਬਾਲਕੋਨੀ ਦੇ ਵਿੱਚ ਆ ਚੁੱਕੇ ਹਾਂ ਆਪਾਂ। ਤੋ ਇੱਥੇ ਇੱਕ ਟਾਈਮ ਤੇ ਆਪਾਂ ਮੰਜਾ ਵਗੈਰਾ ਕੁਰਸੀ ਵਗੈਰਾ ਡਾਹ ਕੇ ਬੈਠ ਸਕਦੇ ਹਾਂ ਦੋਸਤੋ, ਇੰਜੋਏ ਕਰ ਸਕਦੇ ਹਾਂ ਕਾਫੀ ਵਧੀਆ। ਇਹ ਦੇਖੋ ਬਈ, ਫਰੰਟ ਦਿਖਾ ਦਿਓ, ਬਹੁਤ ਵਧੀਆ ਜੋ ਕਿ ਬਾਲਕੋਨੀ ਦਾ ਵਧੀਆ ਏਰੀਆ ਬਰਾਂਡਾ ਬਣਾਇਆ ਹੋਇਆ ਛੋਟਾ ਜਿਹਾ, ਇੱਥੇ ਛੋਟਾ ਜਿਹਾ ਓਪਨ ਏਰੀਆ ਵੀ ਰੱਖਿਆ ਹੋਇਆ ਹੈਗਾ ਸਾਹਮਣੇ। ਤੇ ਬਹੁਤ ਵਧੀਆ ਐਲੀਵੇਸ਼ਨ ਬਣਾਇਆ ਹੋਇਆ ਜੋ ਕਿ ਆਪਾਂ ਫਸਟ ਫਲੋਰ ਤੋਂ ਦੇਖ ਰਹੇ ਹਾਂ ਦੋਸਤੋ। ਤੇ ਇੱਥੇ ਟਾਈਲ ਵਰਕ ਹੋਣਾਗਾ, ਕਾਫੀ ਜ਼ਿਆਦਾ ਕੰਮ ਰਹਿੰਦਾ ਕੋਠੀ ਦਾ ਹਜੇ। ਸੋ ਬਹੁਤ ਵਧੀਆ ਜੋ ਕਿ ਕਾਰੀਗਰ ਨੇ ਵੀ, ਜੋ ਕਿ ਠੇਕੇਦਾਰ ਨੇ ਬਾਈ ਨੇ ਕੰਮ ਕੀਤਾ, ਬਹੁਤ ਵਧੀਆ ਕੰਮ ਕੀਤਾ ਹੋਇਆ ਦੋਸਤੋ। ਸੋ ਆਜੋ ਬਾਈ, ਇਹ ਬੈਕ ਸਾਈਡ ਤੇ ਦਿਖਾ ਦਿਓ।
ਚਲੋ ਜੀ।
ਸੋ ਇਹ ਪੀਓਪੀ ਦਾ ਵਰਕ ਹੋਇਆ ਹੋਇਆ ਜੋ ਕਿ ਲੋਬੀ ਦੇ ਵਿੱਚ। ਤੇ ਇੱਧਰ ਬੈਕ ਸਾਈਡ ਤੇ ਕਾਫੀ ਜਗ੍ਹਾ ਓਪਨ ਛੱਡੀ ਹੋਈ ਆ, ਬਲੈਕ ਐਂਡ ਵਾਈਟ ਜੋ ਕਿ ਮੈਟ ਦੇ ਵਿੱਚ ਟਾਈਲ ਲੱਗੀ ਹੋਈ ਹੈ ਦੋਸਤੋ, ਕਾਫੀ ਵਧੀਆ ਤਰੀਕੇ ਨਾਲ। ਤੇ ਉੱਪਰ ਬਈ ਕਿੰਨਾ ਕੁ ਉੱਪਰ ਹੈਗਾ ਥੋੜਾ ਬਹੁਤ ਏਰੀਆ ਜੀ?
ਹਾਂਜੀ, ਉਹ ਡ- ਡੱਗੀਆਂ ਡੁੱਗੀਆਂ ਵਾਲਾ ਬਣਾਇਆ।
ਅੱਛਾ ਜੀ, ਟੈਂਕੀ ਟੂੰਕੀ ਦਾ ਹੋਊਗਾ ਹਨਾ ਜੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਇੱਥੇ ਗ੍ਰਿਲ ਲੱਗਣ ਵਾਲੀ ਰਹਿੰਦੀ ਹੈ ਜੀ, ਹਨਾ ਜੀ?
ਹਾਂਜੀ ਹਾਂਜੀ ਭਾਜੀ, ਇਹ ਤਾਂ ਖਾਸਾ ਕੰਮ ਪਿਆ।
ਖਾਸਾ ਕੰਮ ਪਿਆ ਜੀ, ਹਾਂ ਠੀਕ ਹੈ ਜੀ। ਸੋ ਦੋਸਤੋ, ਇਹ ਉੱਪਰ ਆ ਚੁੱਕੇ ਆਪਾਂ, ਜੋ ਕਿ ਟੈਂਕੀ ਦੀ ਜਗ੍ਹਾ ਬਣਾਈ ਹੋਈ ਹੈਗੀ ਤਾਂ ਕਿ ਟੈਂਕੀ ਵਗੈਰਾ ਧੁੱਪ ਧੁੱਪ 'ਚ ਖਰਾਬ ਨਾ ਹੋਵੇ, ਉਹਦੇ ਵਾਸਤੇ ਛੱਤ ਪਾਈ ਹੋਈ ਹੈ। ਤੇ ਇੱਕ ਐਲੀਵੇਸ਼ਨ ਵੀ ਦੇ ਰਹੀ ਹੈ ਕੋਠੀ ਨੂੰ ਇਹ ਟੈਂਕੀ, ਜੋ ਕਿ ਤੁਸੀਂ ਉੱਪਰੋਂ ਵੇਖ ਰਹੇ ਹੋਗੇ। ਉੱਪਰ ਪੱਤੇ ਲੱਗੇ ਹੋਏ ਨੇਗੇ ਜੋ ਕਿ ਇਸ ਨੂੰ ਇੱਕ ਹਵੇਲੀ ਲੁੱਕ ਦਿੰਦੇ ਨੇ ਕਾਫੀ ਜ਼ਿਆਦਾ ਵਧੀਆ।
ਸੋ ਕਿਵੇਂ ਲੱਗਿਆ ਦੋਸਤੋ ਇਸ ਹਵੇਲੀ ਦਾ ਪਲਾਨ, ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਇਸ ਹਵੇਲੀ ਦਾ ਪੂਰੀ ਵੀਡੀਓ Punjab Pb ਇਕੱਤੀ ਚੈਨਲ ਤੇ ਪਾਵਾਂਗੇ, ਜਾ ਕੇ ਵੇਖ ਸਕਦੇ ਹੋ। ਸੋ ਅੰਕਲ ਜੀ, ਜੇਕਰ ਆਪਾਂ ਇਸ ਹਵੇਲੀ ਦੀ ਮਤਲਬ ਗੱਲ ਕਰੀਏ, ਸਾਰਾ ਆਈਡੀਆ ਕਿੰਨੇ ਕੁ ਪੈਸੇ ਲੱਗ ਗਏ ਹੋਣਗੇ ਜਾਂ ਅੰਦਾਜ਼ਾ ਜਾਂ?
ਤਕਰੀਬਨ ਤਕਰੀਬਨ ਸਾਰੀ ਪੰਜਾਹ ਲੱਖ ਦੇ ਲੱਗ ਲਗਭਗ ਹੋ
ਲਗਭਗ ਹੋਊਗਾ। ਵਿੱਚੇ ਮਤਲਬ ਭਰਤ ਵਗੈਰਾ ਵੀ ਹੋਊਗੀ?
ਜਾਂ ਆਲ ਆਲ ਟੂ ਆਲ।
ਅੱਛਾ ਜੀ, ਵਿੱਚੇ ਨਿਉਆਂ ਨੂਆਂ ਕਾਫੀ ਡੂੰਘੀਆਂ ਲਿਆਂਦੀਆਂ ਹੋਣਗੀਆਂ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਨਿਉ ਬਹੁਤ ਡੂੰਘੀ ਆਈ ਹੋਊਗੀ।
ਉਹਦੇ ਜਿੱਦੇ ਮਤਲਬ ਅਸੀਂ ਮਿਸਤਰੀਆਂ ਨਾਲ ਗੱਲਬਾਤ ਕੀਤੀ ਸੀ, ਉਹ ਆਂਹਦੇ ਖੜੀ ਖੜੀ ਕਰਨ ਤੇ ਮਤਲਬ ਪੱਚੀ ਲੱਖ ਰੁਪਇਆ ਲੱਗ ਜੂਗਾ।
ਹਾਂਜੀ। ਅੱਛਾ ਜੀ, ਖੜੀ ਖੜੀ ਕਰਨ ਤੇ ਵੀ ਪੱਚੀ ਲੱਖ ਰੁਪਏ ਲੱਗ ਜੂਗਾ।
ਹਾਂ, ਤੇ ਏਰੀਆ ਸਾਡਾ ਇਹ ਹੈ ਵੀ ਪੱਚੀ ਹੋਰ ਲੱਗੂ।
ਅੱਛਾ ਜੀ, ਉਹ ਤਾਂ ਫਿਰ ਲੱਗਣੇ ਆ ਜੀ, ਉਹ ਤਾਂ ਆਪਾਂ ਕਿੰਨੇ ਵੀ ਲਗਾ ਸਕਦੇ ਹਾਂ ਹਨਾ ਜੀ।
ਹਾਂ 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 ਹਾਂ
ਤੇ ਵੀ ਮਤਲਬ ਪਲਸਤਰ ਤੱਕ ਪੱਚੀ ਲੱਖ ਰੁਪਏ ਲੱਗਣਾ ਜੀ ਕਹਿੰਦੇ, ਪਲਸਤਰ ਹੋ ਕੇ।
ਹਾਂ ਹਾਂ।
ਠੀਕ ਹੈ, ਠੀਕ ਹੈ ਜੀ। ਤੇ ਬਿਨਾਂ ਫਰਸ਼ ਤੋਂ, ਫਰਸ਼ ਟਾਇਲ ਵਗੈਰਾ ਤੋਂ?
ਉਹ ਵੀ ਇਹ ਲਾ ਕੇ ਮਤਲਬ ਪੱਚੀ ਚ ਤਿਆਰ ਹੋਈ ਆ।
ਅੱਛਾ ਜੀ, ਜਿੰਨਾ ਜਿੰਨਾ ਕੁ ਕੰਮ ਲੱਗਿਆ ਵੀ ਪੱਚੀ ਕੁ ਲੱਖ ਰੁਪਏ ਲੱਗ ਗਿਆ ਜੀ।
ਹਾਂ, ਤੇ ਬਾਕੀ ਕਾਫੀ ਪਿਆ, ਪੰਜ ਲੱਖ ਤਾਂ ਤਕਰੀਬਨ ਉਹਦੇ ਹੀ ਲੱਗ ਜੂਗਾ ਜੋੜੀਆਂ ਚੱਲਾਂ।
ਠੀਕ ਹੈ, ਠੀਕ ਹੈ ਜੀ। ਤੇ ਕੰਮ ਤਾਂ ਹਜੇ ਕਾਫੀ ਪਿਆ ਨਾ ਜੀ? ਕਾਫੀ ਪਿਆ ਹੈ। ਜੋੜੇ ਜੋੜੇ ਕੰਮ ਰਹਿੰਦਾ, ਕਾਫੀ ਜ਼ਿਆਦਾ ਰਹਿੰਦਾ ਜੀ ਕੰਮ, ਉੱਪਰ ਵੀ ਰਹਿੰਦਾ, ਨੀਚੇ ਵੀ ਰਹਿੰਦਾ, ਲਾਈਟ ਦਾ ਕੰਮ ਰਹਿੰਦਾ, ਕਾਫੀ ਕੰਮ ਰਹਿੰਦਾ।
ਹਾਂ, ਲਾਈਟ ਦਾ ਕੰਮ ਰਹਿੰਦਾ, ਲਾਈਟ ਦਾ ਰਹਿੰਦਾ, ਤਕਰੀਬਨ ਪੰਜਾਹ ਲੱਖ ਰੁਪਇਆ ਲੱਗ ਜੂਗਾ।
ਲੱਗ ਜੂਗੀ, ਲੱਗ ਜੂਗਾ ਜੀ, ਹਾਂ ਬਾਅਦ ਵਿੱਚ। ਸੋ ਦੋਸਤੋ, ਵੀਡੀਓ ਨੂੰ ਸ਼ੇਅਰ ਕਰਨਾ, ਕਮੈਂਟ ਕਰਕੇ ਜਰੂਰ ਦੱਸਣਾ ਕਿਵੇਂ ਲੱਗੀ ਇਹ ਹਵੇਲੀ। ਧੰਨਵਾਦ ਜੀ।